ਕੂਂਗੀ ਬੋਲੀ ਸਰਕਾਰ ਦੇ ਕੰਨਾਂ ਤੱਕ ਸਾਡੀ ਆਵਾਜ਼ ਤੁਹਾਡੇ ਚੈਨਲ ਰਾਹੀਂ ਪਹੁੰਚ ਸਕੀ। ਤੁਹਾਡੇ ਸਾਹਮਣੇ ਤੇਰੇ ਤੁਹਾਡੇ ਪਿਛਲੇ ਪਾਸੇ ਦੇਖੋ ਵੀ 4 ਮਹੀਨਿਆਂ ਤੋਂ ਅਸੀਂ ਇਸ ਰੋਲ ਪਰ ਰੋਡ ਦੇ ਜਿਹੜੇ ਵਾਸੀ ਹੈ ਕੋ ਨਰਕ ਭਰੀ ਜ਼ਿੰਦਗੀ ਜਿਹੜੀ ਬਸਰ ਕਰਨ ਰਹੇ। ਇਥੋਂ ਦੀ ਸਕੂਲ ਦੇ ਬੱਚੇ ਵੀ ਨੰਗਦੇ ਨੇ। ਐਂਬੂਲੈਂਸ ਵੀ ਨੰਗਦੀ ਹੈ। ਬੱਸਾਂ, ਕਾਰਾਂ ਤੇ ਮੋਟਰਸਾਈਕਲ ਵੀ ਨੰਗਦੇ ਆ। ਸਾਰਿਆਂ ਦੇ ਉੱਤੇ ਉਦੋਂ ਵੱਡਾ ਵਿਕਲ ਜਿਹੜਾ ਮੋਟਰਸਾਈਕਲ ਤੇ ਕਾਰ ਵਾਲਾ ਛਿੱਟੇ ਪਾ ਗਿਆ, ਸਾਈਕਲ ਤੇ ਮੋਟਰਸਾਈਕਲ ਵਾਲਾ ਪਾ। ਤੇ ਕਾਰ ਵਾਲੇ ਨੂੰ ਬੱਸ ਵਾਲਾ ਭਰ ਗਿਆ। ਇਥੇ ਇਹ ਕੰਮ ਰੋਜ਼ਦਾਈ ਹੈ ਤੇ ਕੋਈ ਨਾ ਕੋਈ ਇੱਕ ਦੂਜੇ ਨਾਲ ਕਿਸੇ ਦਾ ਕਿਸੇ ਦੀ ਤਕਰਾਰਬਾਜੀ ਵੀ ਰੋਜ਼ ਹੁੰਦੀ ਹੈ ਜਦੋਂ ਕਿਸੇ ਤੇ ਗੰਦੇ ਪਾਣੀ ਦੇ ਚਿੱਟੇ ਪੈਂਦੇ ਆ ਇਹ ਟਾਇਲਟ ਦਾ ਪਾਣੀ ਆ ਟਟੀਆਂ ਦਾ ਗੰਦਾ ਪਾਣੀ ਜਿਹੜਾ ਲੋਕਾਂ ਦੇ ਮੂੰਹ 'ਚ ਵੀ ਪੈਂਦਾ ਤੇ ਸਾਡਾ ਜਿਹੜਾ ਪ੍ਰਸ਼ਾਸਨ ਹੈ ਸਮੇਤ ਪ੍ਰਧਾਨ ਨਗਰ ਕੌਂਸਲ ਦਾ ਸਾਰੇ ਹੀ ਗੂੜੀ ਨੀਂਦ ਸੁੱਤੇ ਹੋਏ ਆ ਜੀਨੂੰ ਕਿ ਅਸੀਂ ਥੋੜੇ ਰਾਹੀਂ ਖਲੂਣਾ ਦੇ ਕੇ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੁਸੀਂ ਵੇਖੋ ਸੜਕ ਦੇ ਦੋਨੇ ਪਾਸੇ ਛੱਪੜਾਂ ਦਾ ਰੂਪ ਧਾਰ ਚੁੱਕੀ ਆ B&R ਦੀ ਨਵੀਂ ਬਣੀ ਸੜਕ ਜਿਹੜੀ ਕੁਝ ਹੀ ਦਿਨਾਂ ਦੇ ਵਿੱਚ ਟੁੱਟਣ ਕਿਨਾਰੇ ਹੋ ਜਾਊਗੀ ਤੇ B&R ਵਿਭਾਗ ਵੀ ਜਿਹੜਾ ਉਹ ਵੀ ਸੁੱਤਾ ਪਿਆ ਉਹ ਨਗਰ ਕੌਂਸਲ ਨੂੰ ਨੋਟਿਸ ਹੀ ਨਹੀਂ ਕੱਢ ਰਿਹਾ ਵੀ ਭਾਈ ਸਾਡੀ ਥੋੜਾ ਪਾਣੀ ਸਾਡੀ ਸੜਕ ਤੇ ਆ ਰਿਹਾ ਸਾਡੀ ਸੜਕ ਟੁੱਟ ਰਹੀ ਹੈ ਕਿ ਲੋਕਾਂ ਦੇ ਜੇਬਾਂ ਦੇ ਵਿੱਚੋਂ ਜਿਹੜੇ ਟੈਕਸ ਰੂਪੀ ਰੁਪਈਆ ਉਹਦੇ ਨਾਲ ਸਾਡੀ ਸੜਕ ਬਣੀ ਹੈ ਉਸੇ ਨਾਲ ਹੀ ਇਹ ਖਾਲੀ ਵੀ ਸਫਾਈ ਹੋਣੀ ਨਾ ਤਾਂ ਸਾਡਾ ਐਮਸੀ ਧਿਆਨ ਦੇ ਰਿਹਾ ਨਗਰ ਕੌਂਸਲ ਦਾ ਜੇ ਨਗਰ ਕੌਂਸਲ ਦੇ ਕਰਮਚਾਰੀਆਂ ਨੂੰ ਸਫਾਈ ਕਰਮਚਾਰੀ ਜਿਹੜੇ ਸਾਡੇ ਯੋਧੇ ਆ ਸਫਾਈ ਕਰਦੇ ਆ ਉਹਨਾਂ ਨੂੰ ਪੁੱਛਿਆ ਗਿਆ ਵੀ ਭਾਈ ਇਹਦੀ ਤੁਸੀਂ ਸਫਾਈ ਕਿਉਂ ਨਹੀਂ ਕਰਦੇ ਪੁਲੀਆਂ ਚੱਕ ਕੇ ਸਫਾਈ ਕਰੋ ਉਹ ਕਹਿੰਦੇ ਜੇ ਅਸੀਂ ਐਮਸੀ ਨੂੰ ਕਿਹਾ ਸੀ ਵੀ ਸਾਡੇ ਕੋਲੇ ਖੜੋ ਤੇ ਅਸੀਂ ਪੁਲੀਆਂ ਚੱਕ ਕੇ ਤੇਦੀ ਸਫਾਈ ਕਰ ਦਈਏ ਤੇ ਐਮਸੀ ਸਾਹਿਬ ਕਹਿੰਦੇ ਵੀ ਇਹ ਤੁਸੀਂ ਆਪਣੇ ਪੱਧਰ ਤੇ ਕਰ ਲਓ ਮੈਂ ਤੁਹਾਡੇ ਕੋਲੇ ਨਹੀਂ ਖੜ ਸਕਦਾ ਪਤਾ ਨਹੀਂ ਉਸ ਵਿਚਾਰੇ ਦੀ ਉਹਨਾਂ ਦੀ ਕੀ ਮਜਬੂਰੀ ਹੈ ਵੀ ਉਹ ਕਿਉਂ ਨਹੀਂ ਖੜਦੇ ਪਤਾ ਨਹੀਂ ਤੇ ਇਹ ਹੈ ਵੀ ਸਾਡੇ ਨਾਲ ਵੋਟਾਂ ਨਾਲ ਰੁੱਸ ਜਾਣ ਲੋਕਾਂ ਦਾ ਕੀ ਹੈ ਵੋਟਾਂ ਦਾ ਹਰ ਬੰਦੇ ਨੂੰ ਪੋਲੀਟੀਕਲ ਬੰਦਿਆਂ ਨੂੰ ਵੋਟਾਂ ਨਾਲ ਮਤਲਬ ਹੋ ਗਿਆ ਲੋਕਾਂ ਨਾਲ ਕੋਈ ਪਿਆਰ ਨਹੀਂ ਲੋਕਾਂ ਨਾਲ ਕੋਈ ਸਰਕਾਰ ਨਹੀਂ ਰਿਹਾ ਕੋਈ ਇਨਸਾਨੀਅਤ ਨਹੀਂ ਰਹੀ ਜਿੰਨਾ ਚਿਰ ਇਹ ਵੋਟਾਂ ਦੇ ਮਗਰ ਲੱਗੇ ਰਹਿਣਗੇ ਉਹਨਾਂ ਚਿਰ ਸਾਡੇ ਹਾਲਾਤ ਆ ਹੀ ਹੋਣਗੇ ਜਦੋਂ ਇਹ ਲੋਕ ਲੋਕਾਂ ਦੀ ਗੱਲ ਸੁਣਨ ਲੱਗ ਪਏ ਉਦੋਂ ਹੋ ਸਕਦਾ ਵੀ ਅਸੀਂ ਇਸ ਕੰਧਕੀ ਚੋਂ ਨਿਕਲ ਜਾਈਏ ਪਰ ਇਹ 4 ਮਹੀਨਿਆਂ ਦੀ ਭਰੀ ਤਰਕ ਭਰੀ ਜ਼ਿੰਦਗੀ ਜਿਹੜੇ ਫਰੋਹੀਪੁਰ ਰੋਡ ਦੇ ਵਾਸੀ ਧਾਰਾ ਸਿੰਘ ਕਲੋਨੀ ਚੁੱਗਾ ਸਿੰਘ ਨਗਰ ਸੁੰਦਰ ਨਗਰ ਭਾਨ ਸਿੰਘ ਕਲੋਨੀ ਜਿਨੇ ਵੀ ਪਿਪਲੀ ਗੋਲੇ ਵਾਲੇ ਫਰੋਜ਼ਪੁਰ ਜਾਣਾ ਤੁਹਾਨੂੰ ਸਾਰਿਆਂ ਪਹਿਲਾਂ ਦਾ ਤੁਹਾਡਾ ਧੰਨਵਾਦ ਕਰਦਾ ਹਾਂ ਚੈਨਲ ਵਾਲਿਆਂ ਦਾ ਜਿਹੜਾ ਤੁਸੀਂ ਆਏ ਧੰਨਵਾਦ ਤੇ ਅਸੀਂ ਆਪ ਦੇ ਤਰਫੋਂ ਵੀ ਪਾਉਂਦੇ ਆ ਇਹਨਾਂ ਨੂੰ ਖਬਰਾਂ ਨਹੀਂ ਨੂੰ ਪਰ ਫੇਸਬੁੱਕ ਤੇ ਪਰ ਵੱਡੀ ਸਮੱਸਿਆ ਇਹ ਆ ਯਾਰ ਇੰਨਾ ਚਿਰ ਇਸ ਗੰਦਗੀ ਦੇ ਵਿੱਚ ਲੋਕ ਸਫਰ ਕਰ ਰਹੇ ਆ ਵੀ ਟਾਪ ਰਹੇ ਨੇ ਤੱਕ ਬੱਚੇ ਤੋਂ ਲੈ ਕੇ ਸਿਆਣੇ ਤੱਕ ਹਰ ਬੰਦਾ ਟੱਪਦਾ ਐ ਇੰਨੀ ਮੁਸ਼ਕਲ ਦੇ ਵਿੱਚ ਐ ਪਰ ਯਾਰ ਸਰਕਾਰ ਦਾ ਬਿਲਕੁਲ ਧਿਆਨ ਨਹੀਂ ਆਂਦਰ ਸੁੱਤੀ ਪਈ ਐ ਸਰਕਾਰ ਇੰਨੀ ਮਤਲਬ ਕਿ ਕਹਿ ਤੋ ਆਪ ਸ਼ਰਮੀ ਦੀ ਹੱਤ ਹੁੰਦੀ ਐ ਕੋਈ ਮਾਨਸਾਨੀਅਤ ਹੀ ਖਤਮ ਹੈ ਮੈਂ ਤਾਂ ਸਮਝਦਾ ਹੈ ਵੀ ਐਟੇਵ ਤੋਂ ਆਏ ਸੀਗੇ ਅਸੀਂ ਸੋ ਆਮ ਆਦਮੀ ਦੇ ਬੰਦੇ ਆ ਅਸੀਂ ਸੇਵਾਦਾਰ ਆ ਤੁਹਾਡੇ ਪਰ ਅੱਜੇ ਆਮ ਆਦਮੀ ਤੋਂ ਦੂਰੀ ਬਣਾ ਲਈ ਇਹਨਾਂ ਨੇ ਲੋਕਾਂ ਦੇ ਨੇੜੇ ਦਾ ਕੀ ਹੋਣਾ ਸੀ ਅੱਜ ਵੇਖੋ ਇੱਥੇ ਨਰਕ ਭਰੀ ਜਿੰਦੀ ਵਿੱਚ ਹਰ ਬੰਦਾ ਡੱਪ ਰਿਹਾ ਤੇ 4 ਮਹੀਨੇ ਹੋ ਗਏ ਆ ਇੱਕ ਦਾ ਦਿਨ ਤੇ ਕੋਈ ਨਹੀਂ ਆ ਰਿਹਾ ਇਹ ਚੀਜ਼ਾਂ ਤੇ ਸੋ ਮੇਰੀ ਇਹ ਬੇਨਤੀ ਹੈ ਕਿ ਇਹਦੇ ਜਿੰਨਾ ਜਲਦੀ ਧਿਆਨ ਦਿੱਤਾ ਜਾਵੇ ਤੇ ਉਨਾ ਹੀ ਇਹ ਠੀਕ ਆ ਨਹੀਂ ਤਾਂ ਇਹ ਸਮੱਸਿਆ ਜਿਹੜੀ ਹੈ ਕਿ ਜ਼ਿਲ੍ਹੇ ਆਸੇ ਨਹੀਂ ਪੂਰੀ ਇਹਨਾਂ ਦੀ ਸਰਕਾਰ ਅਸਤੇ ਮੁਸੀਬਤ ਲੈ ਕੇ ਆਉਗੀ ਵੈਕੂ ਚਿੱਕਾ ਖਾਲਸਾ ਵੈਕੂ ਚਿੱਕੀ ਫਤੇ ਜੇਕਰ ਜੀ ਸਫਾਈ ਦੀ ਕੋਈ ਪ੍ਰੋਬਲਮ ਨਹੀਂ ਸੀ ਉੱਥੇ ਕੁੜੀਆਂ ਪਾਈਆਂ ਵੀਆਂ ਪੁਲੀਆਂ ਡਿੱਗਣ ਕਰਕੇ ਨਾਲੇ ਦੇ ਵਿੱਚ ਜਿਹੜਾ ਪੁਲੀਆਂ ਦਾ ਮਲਬਾ ਉਹ ਵਿੱਚ ਜਾਵੜਿਆ ਉੱਥੇ ਅੰਦਰ ਕੁ ਡਾਊਨ ਬਣਿਆ ਹੋਇਆ ਟਰੱਕ ਟੱਪਦੇ ਉਥੋਂ ਦੀ ਅਸੀਂ ਚਾਰ ਪੰਜ ਵੀ ਉੱਥੇ ਕੱਢਣ ਗਏ ਆ ਮੌਕੇ ਤੇ ਸਾਡੇ ਸੁਪਰਡੈਂਟ ਸਾਹਿਬ ਆ ਯੂਸਾ ਵੀ ਗਏ ਸੀ ਉਦੋਂ ਪਰ ਉਹ ਜੋ ਟਰੱਕ ਵਾਲੇ ਜਦੋਂ ਟਰੱਕ ਦੀ ਵਾਰੀ ਆਉਂਦੀ ਆ ਉਹਨਾਂ ਨੂੰ ਕਾਲ ਹੁੰਦੀ ਆ ਕਿ ਸਾਡਾ ਟਰੱਕ ਖਾਲੀ ਹੋਵੇ ਉਹ ਨਾਲ ਦੇ ਨਾਲ ਉਹਨੇ ਮਿੱਟੀ ਸਟਾ ਕੇ ਫਿਰ ਭਰਤਾ ਦੁਆਰਾ ਉਹ ਤਿੰਨ ਚਾਰ ਵਾਰੀ ਕੱਢਿਆ ਤਿੰਨ ਚਾਰ ਵਾਰੀ ਭਰਨਦੀ ਆ ਇਹਨਾਂ ਦਾ ਜਿਹੜਾ ਚਲੋ ਅਸੀਂ ਸਰਕਾਰ ਤੋਂ ਪਾਸੇ ਬੈਠੇ ਆ ਨਹੀਂ ਸਾਡਾ ਵਾਸ ਚੱਲਦਾ ਜੋ ਚੇਅਰਮੈਨ ਸਾਹਿਬ ਜੋ ਨਵੇਂ ਬਣੇ ਆ ਤੇ ਜੋ ਪੁਰਾਣੇ ਵੀ ਦੋਵੇਂ ਵੀ ਮੌਕਾ ਦੇ ਵੇਖਣ ਗਏ ਇੰਪਰੂਵਮੈਂਟ ਵਾਸ ਦੇ ਚੇਅਰਮੈਨ ਸਾਹਿਬ ਖੋਸਾ ਸਾਹਿਬ ਵੀ ਗਏ ਤੇ ਦੂਜਾ ਜਿਹੜਾ ਨਵਾਂ ਬਣੇ ਧਾਰੀਵਾਲ ਸਾਹਿਬ ਇਹ ਵੀ ਮੌਕਾ ਵੇਖਣ ਗਏ ਉੱਥੇ ਇਹਨਾਂ ਨੇ ਤੁਹਾਨੂੰ ਪਾਈਪਾਂ ਦਾ ਅਨਿਜਮੈਂਟ ਕਰਾਤਾ ਪਾਈਪਾਂ ਪਾਤੀਆਂ ਉੱਤੇ ਪਾਈਪਾਂ ਪਾ ਕੇ ਹੁਣ ਕੱਲ ਨੂੰ ਦੇਖਦੇ ਆ ਵੀ ਕੀ ਬੈਂਸ ਸਮੱਸਿਆ ਆ ਰਹੀ ਫਿਰ ਅੱਜ ਵੇਖ ਧਿਆਨ ਚ ਆਇਆ ਬੇ ਕੋਈ ਸਰ ਬਹੁਮਤ ਹੈ ਜਾਂ ਬਹੁਮਤ ਦੇ ਕੋਈ ਚੱਕਰ ਨਹੀਂ ਐਮਪੀ ਸਾਹਿਬ ਸਾਥ ਦੇ ਰਿਹਾ ਪਰ ਜੋ ਅਫਸਰ ਨੇ ਕੰਮ ਕਰਨਾ ਅਫਸਰ ਕੋਡਿਸ਼ਨ ਚਾਹੇ ਏ ਕਲਾਸ ਕਮੇਟੀ ਆਫ ਰੀਡ ਕੋਲ 8 ਮਹੀਨੇ ਹੋ ਗਏ 9 ਮਹੀਨੇ ਇਹੋ ਨਹੀਂ ਲੱਗਿਆ ਇੱਥੇ ਇਹ ਉਹਨੇ ਇੱਕ ਜਾਂ ਦੋ ਦਿਨ ਆਉਂਦਾ ਕਿਸੇ ਅਫਸਰ ਨੇ ਹਫਤਾ ਕੰਮ ਕਰਨਾ ਕਿਤੇ ਇੱਕ ਜਾਂ ਦੋ ਦਿਨਾਂ ਅਗੇ ਕੰਮ ਕਰਨਾ ਉਹ ਮੀਟਿੰਗ ਜੀ ਟੱਪ ਜਾਂਦਾ ਇੱਕ ਜਾਂ ਦੋ ਦਿਨ ਮੀਟਿੰਗ ਟੱਪ ਜਾਂਦੇ ਹੁਣ ਵੀ ਤੁਸੀਂ ਆਏ ਹੋ ਇਹੋ ਸਾਹਿਬ ਕਹਿੰਦੇ ਮੀਟਿੰਗ ਗਏ ਵੇ ਕੰਮ ਤਾਂ ਅਫਸਰ ਨੇ ਕਰਨਾ ਨੇ ਉਹਦੀ ਕਲਮ ਦੇ ਕਰ ਕੰਮ ਹੋਣਾ ਅੱਜ ਤਾਂ ਸਾਰਾ ਬੰਨਣਾ ਹੈ ਅੱਜ ਤਾਂ ਉਹਨਾਂ ਨੂੰ ਸਾਫ ਦੇਣਾ ਪਰ ਕੰਮ ਤਾਂ ਉਹਨਾਂ ਅਫਸਰ ਨੇ ਜੋ ਕਦੇ ਚੰਡੀਗੜ੍ਹ ਮੀਟਿੰਗ ਆ ਕਦੇ ਵਿੱਚੋਂ ਜਦੋਂ ਇੱਕ ਜਿਹੜਾ ਹਫਤਾ ਆਪਾਂ ਕੰਮ ਕਰਨਾ ਹੈ ਕਾਪਤਾ ਇੱਕ ਦਿਨ ਦਾ ਕੰਮ ਹੈਗਾ ਆਪਾਂ ਹਫਤੇ ਦਾ ਕੰਮ ਇੱਕ ਦਿਨ ਕਿਵੇਂ ਪੂਰਾ ਕਰਨਾ ਚੁ। ਕੋਈ ਮੁਲਾਜ਼ਮ ਵਹੀ ਨਹੀਂ ਨਾ ਜੀ ਸਾਹਿਬਾ ਨਾ ਐਮੀ ਸਾਹਿਬਾ ਨਾ ਯੂ ਸਾਹਿਬਾ ਜਿਨ੍ਹਾਂ ਨੇ ਕੰਮ ਕਰਨਾ ਜੋ ਸਾਫ਼ ਹੀ ਨਾ ਪੂਰਾ ਹੋਇਆ ਕੰਮ ਕਿੱਥੋਂ ਕਰੇ।